ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਰਈਏ ਆਏ ਸੀ ਜੀ। ਰਈਆ ਅੰਮ੍ਰਿਤਸਰ ਸਾਹਿਬ ਤੋਂ ਹੈਗਾ, ਜਲੰਧਰ ਰੋਡ ਤੇ ਕੋਈ 30-35 ਕਿਲੋਮੀਟਰ ਦੀ ਦੂਰੀ ਤੇ ਪੈਂਦਾ ਜੀ। ਤੇ ਬਾਈ ਕੋਲੇ ਖਾਸ ਜਿਹੜੀ ਆ ਸਾਹਮਣੇ ਤੁਸੀਂ ਗਾਂ ਦੇਖ ਰਹੇ ਆ ਜੀ, ਇਹਦੇ ਤੇ ਆਏ ਸੀ। ਵੈਸੇ ਬਾਈ ਜੀ ਬਹੁਤ ਜ਼ਿਆਦਾ ਦੁਖੀ ਆ ਪਸ਼ੂਆਂ ਤੋਂ ਵੀ ਜਦੋਂ ਦੇ ਰੱਖੇ ਆ, ਉਹ ਕਹਿੰਦੇ ਵੀ ਸਾਡੇ ਕੋਈ ਗਾਂ ਨਹੀਂ ਸੂਈ, ਸਿਰਫ ਇਹ ਇੱਕ ਗਾਂ ਹੀ ਸੂਈ ਸੀ ਆਪਣੇ ਘਰੇ, ਤੇ ਹੁਣ ਇਹਨੂੰ ਕਰੀਬ 16 ਮੰਥ ਹੋ ਗਿਆ ਜੀ ਸੂਈ ਨੂੰ। ਅੱਜ ਕੱਲ ਦਾ ਆਪਣਾ ਅੰਮ੍ਰਿਤਸਰ ਦਾ ਟੂਰ ਸੀਗਾ ਜੀ, ਤੇ ਬਾਈ ਜੀ ਟੂਰ ਗਰੁੱਪ 'ਚ ਐਡ ਸੀਗੇ। ਆਪਣੇ ਟੂਰ ਗਰੁੱਪ 'ਚ ਐਡ ਹੋਣ ਵਾਸਤੇ ਜੀ ਮੇਰੇ ਨੰਬਰ 9815544096 ਤੇ ਤੁਸੀਂ ਹੈਲੋ ਲਿਖ ਕੇ ਆਪਦੇ ਏਰੀਏ ਦਾ ਨਾਮ ਲਿਖ ਕੇ ਭੇਜ ਸਕਦੇ ਆ ਜੀ, ਜਿਹੜਾ ਕੋਈ ਆਪਾਂ ਨੂੰ ਬੁਲਾਉਣਾ ਚਾਹੁੰਦਾ ਜੀ। ਜੇ ਤੁਸੀਂ ਕੋਈ ਰਾਏ ਲੈਣੀ ਆ ਫਿਰ ਟੂਰ ਗਰੁੱਪ 'ਚ ਐਡ ਹੋਣ ਦੀ ਲੋੜ ਨਹੀਂ ਜੀ, ਫਿਰ ਤੁਸੀਂ ਸਿੱਧੀ ਕਾਲ ਕਰ ਸਕਦੇ ਆ। ਤੇ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਵੇਖਣ ਨਾਲ ਹੀ ਸਹੀ ਹੁੰਦਾ ਜੀ। ਜਿਹੜਾ ਰਿਪੀਟ ਬਰੀਡਿੰਗ ਦੀ ਸਮੱਸਿਆ ਹੈ, ਕਈ ਵਾਰੀ ਅੰਦਰੋਂ ਕੋਈ ਦਿੱਕਤ ਹੁੰਦੀ ਹੈ, ਸਪਲੀਮੈਂਟ ਕਈ ਵਾਰੀ ਫੋਨ ਤੇ ਨਹੀਂ ਗੱਲ ਬਣਦੀ ਜੀ। ਚਲੋ ਗੱਲ ਕਰਦੇ ਆ ਜੀ ਬਾਈਆਂ ਨੂੰ। ਘੱਟੋ ਘੱਟ ਕਿੰਨਾ ਚਿਰ ਹੋ ਗਿਆ ਬਾਈ ਜੀ ਇਹ ਕੰਮ ਕਰਦੇ ਨੂੰ ਆਪਾਂ ਨੂੰ?
ਇਹਨੂੰ ਤੇ ਨਿੱਕੇ ਹੁੰਦਿਆਂ ਤੋਂ ਹੀ ਲਾ ਲਓ, ਜਿੱਦਾਂ ਡੈਡੀ ਹੁਣੀ ਕਰਦੇ ਆ, ਕਿੰਨਾ ਚਿਰ ਹੋ ਗਿਆ।
ਅੱਛਾ ਜੀ, ਤੇ ਉਦੋਂ ਦੇ ਸਕਸੈਸ ਹੈ ਹੀ ਨਹੀਂ?
ਨਹੀਂ, ਇਦਾਂ ਹੀ ਆ। ਇੱਕ ਵਾਰੀ ਅਸੀਂ ਵਿੱਚੋਂ ਛੱਡ ਵੀ ਦਿੱਤੇ ਆ ਡੰਗਰ।
ਇਦਾਂ ਹੀ ਹੈ। ਅੱਛਾ ਜੀ।
ਸਾਰੀਆਂ ਮੱਝਾਂ ਵੇਚ ਵੂਚ ਦਿੱਤੀਆਂ।
ਠੀਕ ਹੈ ਜੀ।
ਹੁਣ ਮਤਲਬ ਆਹ ਗਾਂ ਜਿਹੜੀ ਆ, ਇਹਨੂੰ 1.5 ਸਾਲ ਹੋ ਗਿਆ।
1.5 ਸਾਲ ਹੋ ਗਿਆ, ਠੀਕ ਹੈ ਜੀ।
ਹਾਂਜੀ।
ਤੇ ਇਹ ਪ੍ਰੋਪਰ ਹੀਟ ਚ ਆਉਂਦੀ ਵੀ ਨਹੀਂ ਹੋਣੀ ਹੈ ਨਾ ਜੀ?
ਨਹੀਂ, ਹੀਟ 'ਚ ਨਹੀਂ ਆਉਂਦੀ, ਇਦਾਂ ਹੀ।
ਤੇ ਇਹਦਾ ਤੁਸੀਂ ਦੇਖ ਹੀ ਸਕਦੇ ਆ ਜੀ ਵੀ ਜਿਹੜੀ ਆ ਵੇਨ ਦੇਖੋ ਤੁਸੀਂ, ਇਹਨੇ 18 ਤੋਂ 20 ਕਿਲੋ ਦੁੱਧ ਦਿੱਤਾ ਜੀ ਗਾਂ ਨੇ। ਕੋਈ ਮਾੜੀ ਗਾਂ ਨਹੀਂ ਗੀ। ਚਲੋ ਠੀਕ ਆ, ਹੁਣ ਸਿਹਤ ਪੱਖੋਂ ਥੋੜੀ ਜਿਹੀ ਡਾਊਨ ਹੋ ਗਈ ਹੈ ਗਾਂ। ਇਹ ਚ ਇੱਕ ਤਾਂ ਅਨੀਮਿਕ ਹੈ ਜੀ, ਤੇ ਇੱਕ ਮਿਨਰਲ ਮਿਕਸਚਰ ਚਲੋ ਬਾਈ ਜੀ ਰੈਗੂਲਰ ਪਾ ਰਹੇ ਆ, ਪਰ ਜਿੰਨਾ ਚਿਰ ਖੂਨ ਨਹੀਂ ਪਸ਼ੂ ਦਾ ਪੂਰਾ ਜੀ, ਓਨਾ ਚਿਰ ਤੁਹਾਨੂੰ ਅੱਗੇ ਵੀ ਦੱਸਿਆ ਕਿਸੇ ਚੀਜ਼ ਨੇ ਕੰਮ ਨਹੀਂ ਕਰਨਾ ਜੀ, ਠੀਕ ਹੈ। ਅੱਜ ਇਹਨੂੰ ਆਇਰਨ ਟੌਨਕ ਲਿਖਿਆ ਜੀ, ਬਾਈਪਾਸ ਫੈਟ ਲਿਖੀ ਹੈ ਤੇ ਕਾਪਰ ਚ ਬੋਵੀਮੈਨ GL ਲਿਖੀ ਹੈ ਜੀ, ਠੀਕ ਹੈ। ਤੇ ਜਿਵੇਂ ਤੁਹਾਨੂੰ ਪਤਾ ਮਿਨਰਲ ਮਿਕਸਚਰ ਤੇ ਆਇਰਨ ਟੌਨਕ ਤੇ ਬਾਈਪਾਸ ਫੈਟ ਰੈਗੂਲਰ ਪਊਗੀ ਜੀ। ਪਹਿਲਾਂ ਇਹ ਗਾਂ ਦੀ ਆਪਾਂ ਸਿਹਤ ਬਣਾਵਾਂਗੇ ਜੀ, ਠੀਕ ਹੈ। ਆਪਣਾ ਟ੍ਰੀਟਮੈਂਟ ਹਮੇਸ਼ਾ ਹੀ ਹੈਲਥ ਤੋਂ ਸ਼ੁਰੂ ਹੁੰਦਾ ਜੀ। ਜਿੰਨਾ ਚਿਰ ਪਸ਼ੂ ਦੀ ਹੈਲਥ ਨਹੀਂ ਸਹੀ, ਓਨਾ ਚਿਰ ਪਸ਼ੂ ਨੇ ਨਹੀਂ ਸੂਣਾ ਜੀ, ਕਨਫਰਮ ਹੈ। ਓਨਾ ਚਿਰ ਹੀਟ 'ਚ ਨਹੀਂ ਆਉਣਾਗਾ ਤੇ ਨਾ ਹੀ ਪਸ਼ੂ ਕਨਸੀਵ ਕਰੂਗਾ ਜੀ, ਠੀਕ ਹੈ। ਖੁੱਲ ਕੇ ਹੀਟ 'ਚ ਨਹੀਂ ਆਉਂਦੀ ਇਹ ਗਾਂ। ਅੱਜ ਇਹਦੇ ਵੈਸੇ ਨਾਰਮਲ ਦਵਾਈ ਮੈਂ ਤਾਂ ਭਰਦਾ ਹੁੰਦਾ ਜੀ, ਪਸ਼ੂ ਦੇ ਆ ਕੇ ਪਤਾ ਲੱਗ ਜਾਂਦਾ ਵੀ ਗੰਨ ਪਾਸ ਹੁੰਦੀ ਹੈ ਜਾਂ ਨਹੀਂ ਹੁੰਦੀ। ਦਵਾਈ ਤਾਂ ਤੁਸੀਂ ਇੱਥੋਂ ਵੀ ਕਿਸੇ ਡਾਕਟਰ ਤੋਂ ਜਿਹਤੋਂ ਮਰਜ਼ੀ ਭਰਵਾ ਸਕਦੇ ਆ ਜੀ, ਆਪਾਂ ਫੋਨ ਤੇ ਵੀ ਦੱਸ ਸਕਦੇ ਆ, ਪਰ ਮੇਨ ਹੁੰਦਾ ਪਸ਼ੂ ਨੂੰ ਸਪਲੀਮੈਂਟ ਕਿਹਦੀ ਲੋੜ ਆ ਜੀ, ਕਿਹੜੀ ਚੀਜ਼ ਦੀ ਲੋੜ ਆ। ਜਿਵੇਂ ਹੁਣ ਇਹਦਾ ਪਤਾ ਲੱਗਦਾ ਜੀ, ਥਣ ਦੇਖੋ ਤੁਸੀਂ ਕਿਵੇਂ ਚਿੱਟੇ ਹੋਏ ਪਏ ਆ, ਇਹਦੇ ਕਰਕੇ ਗਾਂ ਦੇਖੋ ਤੁਸੀਂ ਵੀਕ ਬਹੁਤ ਆ, ਠੀਕ ਹੈ। ਹੌਂਕਰ ਵਾਲਾ ਜਿਹੜਾ ਸਿਸਟਮ ਹੈ ਜੀ, ਇਹ ਤਾਂ ਤੁਹਾਨੂੰ ਪਤਾ ਹੀ ਹੈ ਵੀ ਗਰਮੀ 'ਚ ਸਮੱਸਿਆ ਰਹਿੰਦੀ ਹੈ ਪਸ਼ੂ ਨੂੰ, ਠੀਕ ਹੈ। ਤੇ 16 ਤੋਂ 17 ਮਹੀਨੇ ਸੂਈ ਨੂੰ ਹੋ ਗਿਆ ਜੀ, ਠੀਕ ਹੈ। ਕਹਿੰਦੇ ਸੀ ਦੁੱਧ ਵਾਸਤੇ ਕੰਮ ਕੀਤਾ ਸੀ ਪਹਿਲਾਂ, ਬਾਈ ਜੀ ਬਾਹਰ ਵੀ ਜਾ ਕੇ ਆਏ ਆ, 8 ਲੱਖ ਰੁਪਏ ਦੇ ਕਰੀਬ ਵਿਚਾਰਿਆਂ ਦਾ ਉੱਧਰ ਵੀ ਖਰਾਬ ਹੋ ਗਿਆ, ਠੀਕ ਹੈ। ਤੇ ਇਹ ਸੋਚ ਕੇ ਪਸ਼ੂ ਰੱਖੇ ਸੀਗੇ ਜੀ, ਇਹਨਾਂ ਦਾ ਸ਼ਹਿਰ ਹੀ ਆ ਵੀ ਦੁੱਧ ਦਾ ਰੇਟ ਬਹੁਤ ਵਧੀਆ ਮਿਲਦਾ ਇੱਥੇ, ਤੇ ਪਰ ਸਕਸੈਸ ਨਹੀਂ ਹੈ ਜੀ ਕੰਮ, ਠੀਕ ਹੈ ਜੀ। ਜਿਵੇਂ ਹੁਣ 16 ਮਹੀਨੇ ਹੋ ਗਿਆ ਤੇ ਗਾਂ ਥੱਲੇ ਸਿਰਫ 2-2 ਕਿਲੋ ਦੁੱਧ ਆ ਜੀ ਇਹਦੇ ਥੱਲੇ। ਤੁਸੀਂ ਦੇਖ ਲਓ ਵੀ ਆਪਦਾ ਖਰਚਾ ਵੀ ਪੂਰਾ ਨਹੀਂ ਕਰ ਰਹੀਗੀ।
ਠੀਕ ਹੈ। ਉਹ ਗਾਂ ਇਹਨਾਂ ਨੇ ਹਜੇ 40 ਦਿਨ ਹੋਏ ਆ ਜੀ ਮੰਨ ਲਓ ਸੂਈ ਨੂੰ, ਉਹਦੇ ਇਹਨਾਂ ਨੇ ਸੀਮਨ ਲਵਾਤਾ ਸੀਗਾ ਜੀ, ਠੀਕ ਹੈ। ਤੁਹਾਨੂੰ ਵੀ ਪਤਾ ਜੇ ਕਈ ਵਾਰੀ ਹੋ ਸਕਦਾ ਕੋਈ ਜ਼ਿਆਦਾ ਚਾਂਸ ਹੈ, ਜਿਵੇਂ ਮੈਂ ਪਿੱਥੋਂ ਪਿੰਡ ਟੀਕਾ ਭਰ ਕੇ ਆਇਆ ਜੀ, ਕਈ ਵਾਰੀ ਚਲੋ ਹੁੰਦਾ ਆਪਾਂ ਨੂੰ ਵੀ ਪਸ਼ੂ ਗੱਭਣ ਹੋ ਜੇ, ਪਰ 2 ਮਹੀਨੇ ਨਾ ਭਰਾਇਆ ਕਰੋ ਜੀ। ਚਲੋ ਗਰਮੀ ਕਰਕੇ ਭਰਿਆ ਵੀ ਗਿਆ ਤਾਂ ਕੋਈ ਏਡੀ ਗੱਲ ਨਹੀਂ, ਪਰ ਇਹਨੇ ਉਹਦੇ ਦੀਆਂ ਤਾਰਾਂ ਨਹੀਂ ਛੱਡੀਆਂ ਗਾਂ ਨੇ ਜੀ। ਇਹਦੇ ਦਵਾਈ ਭਰੀ ਹੈ, ਬੋਡੀ weight ਦੀ ਸਹੀ ਹੈ, ਇਹਨੇ ਸਹੀ ਹੋ ਜਾਣਾ ਜੀ। ਆਹ ਮੱਝ ਇਹਨਾਂ ਦੀ ਮਹੀਨਾ ਹੋ ਗਿਆ ਜੀ, ਇਹ ਵੀ ਪਹਿਲੀ ਵਾਰੀ ਜੀ ਹੈ ਕਿ ਦੂਜੀ ਵਾਰੀ ਇਹਦੇ ਵੀ ਭਰਵਾਇਆ ਜੀ?
ਨਹੀਂ, ਇਹਦੇ ਇੱਕ ਵਾਰੀ ਮਤਲਬ ਖਾਲੀ ਨਿਕਲੀ 2.5 ਮਹੀਨੇ ਬਾਅਦ, ਫਿਰ ਦਵਾਈ ਭਰਾਈ ਆ, ਹੁਣ ਮਹੀਨਾ ਹੋ ਗਿਆ।
ਠੀਕ ਹੈ ਜੀ।
ਇਹਨੂੰ ਵੀ ਘੱਟੋ ਘੱਟ ਸਾਲ ਹੋ ਚੱਲਿਆ ਸੂਈ ਨੂੰ।
ਇਹਨੂੰ ਵੀ ਸਾਲ ਹੋ ਗਿਆ ਜੀ ਹੈ।
ਹਾਂਜੀ।
ਕਿੰਨਾ ਕਿੰਨਾ ਦੁੱਧ ਕਿੰਨਾ ਜੀ ਹੁਣ ਆਪਣੇ ਕੋਲੇ ਇਸ ਟਾਈਮ?
ਦੁੱਧ ਥੋੜਾ ਹੀ ਹੁੰਦਾ, ਤੁਸੀਂ ਲਾ ਲਓ 2 ਕਿਲੋ ਇਹਦਾ, ਉਹ ਸੱਜਰ ਦਾ ਹੈਗਾ ਵਾ, ਉਹਦਾ ਥੋੜਾ।
ਹਾਂਜੀ। ਅੱਛਾ, ਉਹਦਾ ਹੈਗਾ ਜੀ। ਦੁੱਧ ਦਾ ਰੇਟ ਵਧੀਆ ਮਿਲਦਾ ਜੀ ਇੱਥੇ?
ਘਰਾਂ ਦੇ ਵਿੱਚ ਤੇ ਮਿਲ ਹੀ ਜਾਂਦਾ 45-50 ਰੁਪਏ ਗਾਵਾਂ ਦਾ, ਤੇ ਡੇਅਰੀ ਤੇ ਘੱਟ ਹੀ ਆ ਉੱਦਾਂ।
ਅੱਛਾ, ਗਾਵਾਂ ਦਾ ਵੀ ਜੀ ਹੈ। ਅੱਛਾ, ਵਧੀਆ ਰੇਟ ਆ ਨਾ। ਜਿਵੇਂ ਤੁਹਾਡਾ ਕੰਮ ਸਕਸੈਸ ਹੋਵੇ ਤਾਂ ਫਿਰ ਤੁਹਾਨੂੰ ਫਾਇਦਾ ਤਾਂ ਹੈਗਾ ਜੀ ਕੰਮ 'ਚ। ਮੰਨ ਲਓ ਜੇ 50 ਰੁਪਏ ਗਾਵਾਂ ਦਾ ਦੁੱਧ ਪੈ ਰਿਹਾ ਤਾਂ ਆਪਣਾ ਪੂਰਾ ਫਾਇਦਾ ਹੈ ਨਾ ਜੀ।
ਹਾਂਜੀ, ਫਾਇਦਾ। ਹਾਂਜੀ, ਫੇਰ ਫਾਇਦਾ ਘਰਾਂ ਦੇ ਵਿੱਚ।
ਹਾਂ, ਜੇ ਮੰਨ ਕੇ ਚਲੋ ਪਸ਼ੂ ਨਹੀਂ ਤੁਹਾਡੇ ਹੁਣ ਕਿੰਨੇ ਟਾਈਮ ਤੋਂ ਵੀ ਕੋਈ ਪਸ਼ੂ ਨਹੀਂ ਸੂਇਆ ਜੀ, ਤੇ ਕਿੰਨੇ ਕੁ ਪਸ਼ੂ ਤੁਸੀਂ ਵੇਚਤੇ ਹੁਣ ਤੱਕ ਵੀ ਜਿਹੜੇ ਤੁਹਾਨੂੰ ਲੱਗਦਾ ਵੀ ਇੰਨਾ ਕੁ ਘਾਟਾ ਆਪਾਂ ਨੂੰ ਪੈ ਗਿਆ ਇਹ ਕੰਮ 'ਚ?
ਹਾਂਜੀ, ਫਾਇਦਾ। ਨਹੀਂ, ਇਹ ਤੇ ਕੋਈ ਗਿਣਤੀ ਨਹੀਂ ਨਾ ਹੈਗੀ। ਪਹਿਲਾਂ ਅਸੀਂ ਝੋਟੀਆਂ ਸੀ ਜਿੱਦਾਂ 3-4 ਝੋਟੀਆਂ ਵੇਚਤੀਆਂ ਅੱਜ ਤੋਂ 5-6 ਸਾਲ ਪਹਿਲਾਂ।
ਹਾਂਜੀ, ਠੀਕ ਹੈ ਜੀ,
ਫੇਰ ਅਸੀਂ ਦੋਹਰੇ ਲਿਆਂਦੇ ਵੀ ਚੈਨ ਸ਼ੈਂਦ ਹੋ ਜੇ। ਹੁਣ ਇੱਕ ਮੱਝ ਤਾਜੀ ਫੇਰ ਵੇਚੀ ਆ, ਮਹੀਨਾ ਕੁ ਹੋ ਗਿਆ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਇਹਨਾਂ ਨੂੰ ਸਾਡਾ ਵੇਚਣ ਦਾ ਇਰਾਦਾ ਨਹੀਂ ਆ, ਤਾਂ ਕਰਕੇ ਤੁਹਾਨੂੰ ਅਸੀਂ ਸੱਦਿਆ ਸੀ ਵੀ ਚਲੋ।
ਹਾਂ ਵੀ ਚਲੋ ਮੰਨ ਲਓ ਵੀ ਜੇ ਆਪਾਂ ਅੱਜ ਪਸ਼ੂ ਲੈਂਦੇ ਆ ਜੀ, ਇਹਨੂੰ ਵੇਚ ਕੇ ਹੁਣ ਤੁਸੀਂ ਆਪ ਹੀ ਦੇਖ ਲਓ ਵੀ ਦੇਣਾ ਕਿਸੇ ਨੇ ਕੁਛ ਨਹੀਂ ਹੈ ਨਾ।
ਹਾਂਜੀ।
ਤੇ ਜਿਵੇਂ ਇਹ ਰਹਿ ਜਾਂਦੀ ਆ ਤਾਂ 18-20 ਕਿਲੋ ਦੁੱਧ ਵਾਲੀ ਗਾਂ ਮੰਨ ਕੇ ਚਲੋ 50-60 ਹਜ਼ਾਰ ਦੀ ਤਾਂ ਹੈਗੀ ਆ ਨਾ।
ਹਾਂਜੀ।
ਪਰ ਅੱਜ ਇਹ ਸਮਝ ਲਓ ਵੀ ਜਿਹੜੀ ਕੰਡੀਸ਼ਨ 'ਚ ਹੈਗੀ ਆ 5-7 ਹਜ਼ਾਰ ਰੁਪਏ ਵਾਲੀ ਆ।
ਹਾਂਜੀ।
ਵੀ ਇਦੂੰ ਚੰਗਾ ਵੀ ਆਪਾਂ ਨਵਾਂ ਪਸ਼ੂ ਲੈਣ ਨਾਲੋਂ ਇਹਨਾਂ ਦੇ ਮੱਥਾ ਮਾਰਿਆ ਚੰਗਾ ਜੀ, ਠੀਕ ਹੈ ਨਾ।
ਹਾਂਜੀ।
ਕਿਉਂ ਪਸ਼ੂ ਮਹਿੰਗੇ ਬਹੁਤ ਆ ਜੀ, 70-80 ਹਜ਼ਾਰ ਤੋਂ ਕੋਈ ਨਾਰਮਲ ਗਾਂ ਹੀ ਆਊਗੀ 70-80 ਹਜ਼ਾਰ ਦੀ। ਕੋਈ ਘਰ ਦਾ ਅੱਜ ਤੱਕ ਕੋਈ ਤਿਆਰ ਹੋਇਆ ਜੀ ਪਸ਼ੂ? ਪਰ ਮੇਰੇ ਹਿਸਾਬ ਨਾਲ ਸੂਈ ਨਹੀਂ ਤੁਸੀਂ ਕਹਿੰਦੇ ਕੋਈ।
ਨਹੀਂ, ਆ ਗਾਂ ਸੂਈ ਸਵਾਈ ਲਿਆਂਦੀ, ਉਹਦੀ ਵੱਛੀ ਆ ਬਸ, ਜਿਹੜੀ ਘਰ ਦਾ ਕੋਈ ਨਹੀਂ ਹਜੇ ਤੱਕ।
ਅੱਛਾ ਅੱਛਾ, ਇਹ ਗਾਂ ਤੁਸੀਂ ਹੁਣ ਲਈ ਹੈ?
ਇਹ ਵੀ ਲਈ ਨੂੰ ਅਜੇ ਮਹੀਨਾ ਕੁ ਹੋ ਗਿਆ, ਮਹੀਨਾ।
ਅੱਛਾ, ਮਹੀਨਾ ਹੋਇਆ ਜੀ। ਮੰਨ ਲਓ ਘਰੇ ਨਹੀਂ ਆਪਣੇ ਕੋਈ ਪਸ਼ੂ ਹਜੇ ਤੱਕ ਕੋਈ ਸੂਇਆ ਹੈ।
ਹਾਂਜੀ। ਨਹੀਂ,
ਤੇ ਇਹ ਮੱਝ ਵੀ ਆਪਾਂ ਲਈ ਹੈ ਜੀ।
ਇਹ ਵੀ ਇਦਾਂ ਲਿਆਂਦੀ ਸੂਣ ਵਾਲੀ ਸੀ ਉਦੋਂ।
ਮੰਨ ਲਓ ਇਹ ਤਾਂ ਹੁਣ ਤੁਸੀਂ ਦੁਬਾਰਾ ਤੋਂ ਸ਼ੁਰੂ ਕੀਤਾ ਕੰਮ, ਤੁਸੀਂ ਕਹਿੰਦੇ ਵੀ ਕੇਰਾਂ ਛੱਡਤਾ ਸੀ ਹਨਾ ਹੁਣ ਕਿ।
ਹਾਂਜੀ। ਹਾਂਜੀ, ਇਹਦੀ ਝੋਟੀ ਆ ਬਸ ਉਹ ਜਿਹੜੀ ਸੂਣ ਵਾਲੀ ਵੀ।
ਅੱਛਾ, ਉਹ ਸਾਹਮਣੇ ਹੀ ਹੈ ਜੀ, ਠੀਕ ਹੈ, ਜਿਹੜੀ ਉਹ ਕੱਟੀ ਹੈ।
ਹਾਂਜੀ, ਉਹ ਵੀ ਪਿੱਛੋਂ ਇਦਾਂ 1.5 ਕੁ ਮਹੀਨਾ ਰਹਿੰਦਾ ਸੀ, ਉਦੋਂ ਲਿਆਂਦੀ ਸੀ।
ਅੱਛਾ, ਤੋਕੜ ਗੱਭਣੀ ਲਈ ਸੀਗੀ ਜੀ ਹੈ।
ਹਾਂਜੀ।
ਤੇ ਮੰਨ ਲਓ ਘਰੇ ਹਜੇ ਤੱਕ ਨਹੀਂ ਸੂਇਆ ਕੋਈ ਪਸ਼ੂ ਜਦੋਂ ਦੇ ਕੰਮ ਕਰ ਰਹੇ ਆ?
ਨਹੀਂ।
ਹਾਂ, ਬਾਕੀ ਕੋਈ ਥਾਂ ਵੱਲੋਂ ਦਿੱਕਤ ਨਹੀਂ ਜੀ, ਸਪੈਸ਼ਲ ਇੱਧਰ ਥਾਂ ਇਹਨਾਂ ਦਾ ਆਪਦਾ ਬਾਹਰ ਹੈ, ਠੀਕ ਹੈ, ਘਰ ਬਾਈਆਂ ਦਾ ਵੱਖਰਾ, ਕੋਈ ਉਹ ਜੀ ਦਿੱਕਤ ਨਹੀਂ ਗੀ। ਸਾਂਭ ਸੰਭਾਲ ਵੱਲੋਂ ਕੋਈ ਬੰਦਾ ਆਪਦੀ ਕਸਰ ਨਹੀਂ ਛੱਡਦਾ ਹੁੰਦਾ ਜੀ, ਪਰ ਸਪਲੀਮੈਂਟ ਪਸ਼ੂ ਨੂੰ ਸਹੀ ਪੈਣਾ ਚਾਹੀਦਾ। ਜਿਵੇਂ ਤੁਸੀਂ ਉਹ ਮੁੰਡੀ ਜਮਾਲ ਵਾਲੇ ਬਾਈ ਦੀ ਜਿੱਦਾਂ ਮੈਂ ਵੀਡੀਓ ਪਾਈ ਹੈ ਨਾ ਜੀ, ਸਾਰਿਆਂ ਨੇ ਕਮੈਂਟ ਬਹੁਤ ਉਹੋ ਜਿਹੇ ਕੀਤੇ ਵੀ ਬਾਈ ਨਹਾਉਂਦਾ ਨਹੀਂ, ਬਾਈ ਪਾਣੀ ਨਹੀਂ ਪਿਆਉਂਦਾ ਪਸ਼ੂਆਂ ਨੂੰ। ਕਿਸੇ ਦਾ ਜੀ ਨਹੀਂ ਕਰਦਾ ਹੁੰਦਾ ਬਾਈ ਗੱਲਾਂ ਕਰਾਉਣ ਨੂੰ ਲੋਕਾਂ ਤੋਂ, ਠੀਕ ਆ। ਹੁਣ ਬਾਈ ਕਿਹੜਾ ਕੁਛ ਉਹ ਗਾਂ ਨੂੰ ਵੀ ਆਹੀ ਕੁਛ ਪੈ ਰਿਹਾ, ਦੇਖੋ ਤੁਸੀਂ, ਠੀਕ ਹੈ, ਮਹੀਨਾ ਹੋ ਗਿਆ, ਉਹ ਵੀ ਡਾਊਨ ਹੋ ਜਾਂਦੀ ਆ, ਮੱਝ ਵੀ ਡਾਊਨ ਹੋ ਜਾਂਦੀ। ਪਰ ਗੱਲ ਤਾਂ ਇਹ ਆ ਵੀ ਇਹ ਗਾਂ 'ਚ ਜਿਹੜੀ ਦਿੱਕਤ ਹੈ ਹਜੇ ਤੱਕ ਉਹਦਾ ਹੱਲ ਨਹੀਂ ਹੋਇਆ, ਤਾਂ ਕਰਕੇ ਪ੍ਰੋਬਲਮ ਆ ਜੀ ਵੀ ਜਿਹੜੀ ਚੀਜ਼ ਦੀ ਇਹਨੂੰ ਲੋੜ ਆ ਉਹ ਨਹੀਂ ਮਿਲੀ, ਓਨਾ ਚਿਰ ਇਹਨੇ ਸੈੱਟ ਨਹੀਂ ਹੋਣਾਗਾ ਜੀ। ਠੀਕ ਹੈ, ਐਂ ਹੀ ਬੰਦੇ ਦਾ ਮਨ ਅੱਕਦਾ। ਦੇਖੋ ਤੁਸੀਂ ਹੁਣ ਇਹਨਾਂ ਨੇ ਕੋਈ 2 ਲੱਖ ਰੁਪਏ ਦੇ ਕਰੀਬ ਲਾ ਕੇ ਕੰਮ ਚਲਾਇਆ ਤੇ ਦੁੱਧ ਸਮਝ ਲਓ ਇਹਦੇ ਥੱਲੇ 2-2 ਕਿਲੋ ਹੈ ਜੀ। ਤੇ ਉਹ ਗਾਂ ਕਿੰਨੇ ਦੀ ਲੈ ਲਈ ਜੀ ਆਪਾਂ ਹੁਣ?
ਉਹ 70,000 ਦੀ।
ਅੱਛਾ, ਉਹ 70 ਦੀ ਲਈ ਹੈ। ਉਹ ਕਿੰਨਾ ਦੁੱਧ ਦੇ ਰਹੀ ਹੈ?
ਹਾਂਜੀ। ਉਹ ਐ ਟਾਈਮ ਤੇ ਕਿੰਨਾ ਕੁ ਮਿਲੀ, 10 ਕਿਲੋ ਆ ਦੋਵਾਂ ਟਾਈਮਾਂ ਦਾ, 10 12।
ਜਿਵੇਂ ਹੁਣ ਉਹ ਇੱਕ ਵਾਰੀ ਨਹੀਂ ਰਹੀ ਜੀ, ਐ ਮਨ ਜਿਹਾ ਡਰਦਾ ਹੁੰਦਾ ਵੀ ਇਹ ਹਾਲਾਤ ਨਾ ਹੋ ਜਾਣ ਨਾ।
ਹਾਂਜੀ, ਇਹੋ ਕਰਕੇ ਆ ਵੀ ਫੇਰ 70 ਦੀ ਲਿਆਂਦੀ ਆ ਤੇ ਫੇਰ ਇਦਾਂ ਹੋ ਗਈ ਤੇ ਫੇਰ
ਹਾਂ ਹਾਂ, ਜਿਵੇਂ ਤੁਸੀਂ ਮੱਝ ਉਹ ਮੈਨੂੰ ਲੱਗਦਾ ਕਿੰਨੇ ਦੀ ਲੈ ਕੇ ਘੱਟ ਵੇਚੀ ਆ ਹੁਣ?
ਉਹ ਮੱਝ ਅਸੀਂ 90,000 ਦੀ ਲਿਆਂਦੀ ਸੀ ਤੇ 30,000 ਦੀ ਵੇਚੀ ਘਰ ਰੱਖਣ ਵਾਸਤੇ, ਵੀ ਕੋਈ ਦੂਜਿਆਂ ਨੂੰ ਨਹੀਂ ਦਿੱਤੀ ਅਸੀਂ, ਵੀ ਦੁੱਧ ਦਿੰਦੀ ਸੀ।
ਹਾਂਜੀ। ਅੱਛਾ, ਦੁੱਧੋਂ ਹਟ ਗਈ ਸੀ ਉਹ? ਅੱਛਾ, ਦੁੱਧ ਦਿੰਦੀ ਸੀ। ਹੈਂ,
ਇੰਨਾ ਵੰਡ ਕੇ ਸੁੱਟਦੇ ਤੇ ਬਚਦਾ ਹੀ ਨਹੀਂ।
ਠੀਕ ਹੈ, ਠੀਕ ਹੈ ਜੀ। ਬਸ ਫਿਰ ਉਹੀ ਆ ਨਾ ਜੀ, ਜਿਹੜੀ ਚੀਜ਼ ਦੀ ਲੋੜ ਆ ਉਹ ਪੈ ਨਹੀਂ ਰਹੀਗੀ। ਹੁਣ ਦੇਖੋ ਆਹ ਗਾਂ ਦੇ ਆਪਾਂ ਕਿੰਨੇ ਵਾਰੀ ਸੀਮਨ ਲਵਾਤਾ ਹੋਊਗਾ ਜੀ, ਜਿਵੇਂ ਤੁਸੀਂ ਕਹਿੰਦੇ 16, ਮਤਲਬ 16 ਮਹੀਨੇ ਹੋ ਗਏ ਸੂਈ ਨੂੰ।
ਇਹਦੇ ਘੱਟੋ ਘੱਟ 7-8 ਵਾਰੀ ਲਾਤਾ ਹੋਣਾ।
ਹਾਂ ਹਾਂ, ਵੀ ਪ੍ਰੋਪਰ ਖੁੱਲ ਕੇ ਹੀਟ 'ਚ ਨਹੀਂ ਆਈ ਹੋਣੀਗੀ, ਵੈਸੇ ਨਾਰਮਲ ਤਾਰਾਂ ਕਰਦੀ ਹੋਊਗੀ, ਕਰੀ ਜਾਂਦੀ ਆ।
ਨਹੀਂ, ਇਦਾਂ ਤਾਰਾਂ ਕਰੀ ਜਾਂਦੀ ਬਸ।
ਹਾਂ, ਜਦੋਂ ਅੰਦਰੋਂ ਪਸ਼ੂ ਡਿਵੈਲਪ ਨਹੀਂ ਗਾ ਜੀ। ਠੀਕ ਹੈ ਜੀ, ਇਹੀ ਮੰਨ ਕੇ ਚੱਲੋ ਪਹਿਲੇ ਮਹੀਨੇ ਤੋਂ ਲੈ ਕੇ ਹੀ ਇਹਦਾ ਟ੍ਰੀਟਮੈਂਟ ਸਹੀ। ਚਲੋ ਆਪਾਂ ਕਿਸੇ ਡਾਕਟਰ ਨੂੰ ਮਾੜਾ ਨਹੀਂ ਕਹਿ ਰਹੇ ਜੀ, ਹਰੇਕ ਆਪਦੇ ਤੌਰ ਤੇ ਸਹੀ ਕੰਮ ਕਰਦਾ, ਹੋ ਸਕਦਾ ਹੀਟ ਸਹੀ ਹੁੰਦੀ ਹੋਵੇ, ਪਰ ਜਿੰਨਾ ਚਿਰ ਬਾਡੀ ਹੈਲਥ ਨਹੀਂ ਸਹੀ ਪਸ਼ੂ ਦੀ ਜੀ, ਓਨਾ ਚਿਰ ਹੱਲ ਨਹੀਂ ਹੋਣਾ। ਕਨਫਰਮ ਗੱਲ ਹੈ ਜੀ, ਜਿੰਨਾ ਚਿਰ ਪਸ਼ੂ ਦਾ weight ਜਦੋਂ ਸੂਣ ਵੇਲੇ ਆ, ਉਹ ਦੇਖੋ ਆਹ ਗਾਂ ਚੋਂ ਕੋਈ 50 ਕਿਲੋ ਵਜਨ ਘਟਿਆ ਜੀ, ਠੀਕ ਹੈ, ਜਦੋਂ ਇਹ ਉਹਨੇ ਮੰਨ ਲਓ ਵੱਛੀ ਨੂੰ ਜਨਮ ਦਿੱਤਾ, ਜਿੰਨਾ ਚਿਰ ਉਹਦਾ ਉਹ ਵਜਨ ਪੂਰਾ ਨਹੀਂ ਹੁੰਦਾ ਜੀ, ਓਨਾ ਚਿਰ ਪਸ਼ੂ ਗੱਭਣ ਨਹੀਂ ਹੋਊਗਾ। ਠੀਕ ਆ, ਉਹ ਗਾਂ ਤੁਹਾਡੇ ਸਾਹਮਣੇ ਆ ਜੀ, ਬਾਈ ਤੁਹਾਨੂੰ ਗਰੁੱਪ 'ਚ ਵੀ ਦੱਸੂਗਾ, ਇੱਕੇ ਟੀਕੇ ਤੇ ਗੱਭਣ ਹੋਊਗੀ, ਕੋਈ ਪ੍ਰੋਬਲਮ ਹੈ ਨਹੀਂ ਗੀ, ਪੂਰਾ ਵਧੀਆ ਵਜਨ ਆ ਗਾਂ ਦਾ। ਠੀਕ ਆ, ਅੱਜ ਇਹਨਾਂ ਨੂੰ ਬਾਈਪਾਸ ਫੈਟ ਤੇ ਮਿਨਰਲ ਮਿਕਸਚਰ ਸ਼ੁਰੂ ਕਰਤਾ ਜੀ। ਗਾਂ ਨੂੰ ਮੈਂ ਇਹਨਾਂ ਨੂੰ ਕਿਹਾ ਵੀ ਤੁਹਾਡੇ ਨਾਲ ਵਾਅਦਾ ਵੀ ਇਹ ਦਿੱਕਤ ਨਹੀਂ ਆਊਗੀ ਕਦੇ ਵੀ। ਆਹ ਗਾਂ ਵੀ ਤੁਹਾਨੂੰ ਵੀਡੀਓ ਪਾਵਾਂਗੇ ਜੀ ਗੱਭਣ ਚੈੱਕ ਕਰਕੇ, ਪ੍ਰਮਾਤਮਾ ਸੁੱਖ ਰੱਖੇ, ਗਾਂ ਕਰਨਾ ਤਾਂ ਚਲੋ ਰੱਬ ਨੇ ਆ, ਪਰ ਆਪਾਂ ਕੋਸ਼ਿਸ਼ ਕਰਦੇ ਆ ਜੀ ਵੀ ਜਿੰਨਾ ਵੀ ਹੋ ਸਕੇ ਵੀ ਚਲੋ ਭਲਾ ਹੋਵੇ ਲੋਕਾਂ ਦਾ ਜੀ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।